Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੰਜਾਬ ਸਰਕਾਰ ਨੇ ਛੁੱਟੀ ਦਾ ਐਲਾਨ ਕੀਤਾ ਹੈ ਔਰ ਇਹ ਛੁੱਟੀ 24 ਦਸੰਬਰ ਤੋਂ 31 ਦਸੰਬਰ ਤੱਕ ਦਾ ਐਲਾਨ ਕੀਤਾ ਗਿਆ ਹੈ। ਦੱਸਦੇ ਚੱਲਦੇ ਹਾਂ, ਸਰਦੀਆਂ ਨੂੰ ਲੈ ਕੇ ਜਿਹੜੀਆਂ ਛੁੱਟੀਆਂ ਕੀਤੀਆਂ ਜਾਂਦੀਆਂ ਨੇ ਤਾਂ ਉਸ ਬਾਰੇ ਲੈਟਰ ਸਾਹਮਣੇ ਆਇਆ ਹੈ ਔਰ ਇਸ ਲੈਟਰ ਦੇ ਵਿੱਚ ਸਿੱਧੇ ਤੌਰ ਤੇ Order ਦਿੱਤੇ ਗਏ ਹੈ ਕਿ ਪੰਜਾਬ ਦੇ ਸਾਰੇ ਪ੍ਰਾਈਵੇਟ ਮਾਨਤਾ ਪ੍ਰਾਪਤ ਸਰਕਾਰੀ ਸਕੂਲਾਂ ਨੂੰ ਇਹਨਾਂ ਦਿਨਾਂ ਦੀ ਛੁੱਟੀ ਕੀਤੀ ਜਾਂਦੀ ਹੈ ਔਰ ਇਹਨਾਂ ਦਿਨਾਂ ਦਰਮਿਆਨ ਸਕੂਲ ਬੰਦ ਰਹਿਣਗੇ, ਜੋ ਕਿ ਵੱਡੀ ਖਬਰ ਹੈ ਇਸ ਵਕਤ ਦੀ। ਹੁਣੇ ਹੁਣੇ ਇਹ Order ਸਾਹਮਣੇ ਆਇਆ ਹੈ। ਅਸੀਂ ਤੁਹਾਡੇ ਨਾਲ ਲੈਟਰ ਵੀ ਸਾਂਝਾ ਕਰ ਰਹੇ ਹਾਂ ਔਰ ਪਲੇਟਾਂ ਰਾਹੀਂ ਵੀ ਸਮਝਾਉਂਦੇ ਚਲਾਂਗੇ। ਪੰਜਾਬ ਦੇ ਸਾਰੇ ਸਕੂਲਾਂ 'ਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਪੰਜਾਬੀ ਤੱਕ ਪਹੁੰਚਾ ਦਿਓ, ਜਿਨ੍ਹਾਂ ਦੇ ਬੱਚੇ ਅੱਜ ਸਕੂਲ ਗਏ ਹੋਏ ਨੇ, ਜਿਨ੍ਹਾਂ ਦੇ ਬੱਚੇ ਸਕੂਲੋਂ ਆਉਣਗੇ ਤਾਂ ਤੁਹਾਨੂੰ ਇਹ Order ਦੱਸ ਦਿੰਦੇ ਹਾਂ, ਕਿਉਂਕਿ ਹਰ ਕਿਸੇ ਦਾ ਕੋਈ ਪਲਾਨ ਵੀ ਹੁੰਦਾ ਹੈ। ਦੂਜੇ ਪਾਸੇ ਸ਼ਹੀਦੀ ਸਮਾਗਮ ਚੱਲ ਰਿਹਾ ਹੈ, ਵੱਖ-ਵੱਖ ਧਰਮਾਂ ਦੇ ਸਮਾਗਮ ਹੁੰਦੇ ਨੇ। ਕ੍ਰਿਸਮਸ ਆ ਰਿਹਾ, ਈਸਾਈ ਭਾਈਚਾਰਾ ਇਸ ਨੂੰ ਧੂਮਧਾਮ ਨਾਲ ਮਨਾਉਂਦਾ। ਉੱਥੇ ਹੀ ਸ਼ਹੀਦੀ ਸਮਾਗਮ ਚੱਲ ਰਿਹਾ, ਜਿੱਥੇ ਫਤਿਹਗੜ੍ਹ ਸਾਹਿਬ ਸੰਗਤ ਬਹੁਤ ਵੱਡੀ ਤਾਦਾਦ 'ਚ ਜਿਹੜੀ ਹੈ ਨਤਮਸਤਕ ਹੁੰਦੀ ਹੈ। ਉਹਨਾਂ ਦਿਨਾਂ ਨੂੰ ਯਾਦ ਕਰਦੇ ਆ ਜਿਨ੍ਹਾਂ ਦਿਨਾਂ 'ਚ ਠੰਡਾਂ ਕੜਾਕੇ ਦੀਆਂ ਠੰਡ ਦੇ ਵਿੱਚ ਸਾਡੇ ਲਈ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਜਿਹੜੀ ਪ੍ਰਾਪਤ ਕੀਤੀ ਔਰ ਵਿਛੋੜਾ ਪਿਆ ਪਰਿਵਾਰ 'ਚ। ਤਾਂ ਹੁਣੇ-ਹੁਣੇ ਇਹ Order ਸਾਹਮਣੇ ਆਇਆ ਹੈ, 24 ਦਸੰਬਰ ਤੋਂ ਛੁੱਟੀਆਂ ਹੋਣਗੀਆਂ, 31 ਦਸੰਬਰ ਤੱਕ ਛੁੱਟੀਆਂ ਰਹਿਣਗੀਆਂ। ਤਾਂ ਜਿਸ ਕਿਸੇ ਨੇ ਵੀ ਆਪਣੇ ਕੋਈ ਕੰਮ ਕਰਨੇ ਆ, ਘੁੰਮਣ ਜਾਣਾ, ਕਿਤੇ ਵੀ ਜਾਣਾ, ਤਾਂ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਜਾ ਸਕਦੇ ਹੋ। ਤਾਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ Order ਸਿੱਖਿਆ ਮੰਤਰੀ ਦੇ ਵੱਲੋਂ ਇਹ ਹੁਣੇ-ਹੁਣੇ Order ਕੱਢੇ ਗਏ ਨੇ। ਤਾਂ ਦੱਸਦੇ ਚੱਲਦੇ ਹਾਂ, 7 ਦਿਨ ਦੀ ਛੁੱਟੀ ਹੋਵੇਗੀ, 24, 25, 26, 27, 28, 29, 30, 31, ਤਾਂ 7-8 ਦਿਨਾਂ ਦੀ ਇਹ ਛੁੱਟੀ ਹੋਵੇਗੀ। ਕਈ ਵਾਰ ਠੰਡ ਵੱਧ ਹੋਣ ਕਰਕੇ ਛੁੱਟੀਆਂ ਵਧਾਈਆਂ ਵੀ ਗਈਆਂ ਨੇ। ਜੇ ਆਉਣ ਵਾਲੇ 4-5 ਦਿਨਾਂ 'ਚ ਕੋਈ ਮੌਸਮ 'ਚ ਵੱਡੀ ਤਬਦੀਲੀ ਆਉਂਦੀ ਹੈ ਤਾਂ ਇਹ ਛੁੱਟੀਆਂ ਵਿਭਾਗ ਦੇ ਵੱਲੋਂ ਵਧਾਈ ਵੀ ਜਾ ਸਕਦੀ ਹੈ, ਕਿਉਂਕਿ ਕਈ ਵਾਰ ਕੜਾਕੇ ਦੀ ਠੰਡ ਹੋਵੇ, ਕਈ ਵਾਰ ਗਰਮੀ ਜ਼ਿਆਦਾ ਹੋਵੇ, ਤਾਂ ਛੁੱਟੀਆਂ ਅਕਸਰ ਸਕੂਲ ਦੀਆਂ ਵਧਾਈਆਂ ਗਈਆਂ ਨੇ। ਇੱਥੇ ਇੱਕ ਹੋਰ ਵੱਡੀ ਗੱਲ ਦੱਸ ਦਈਏ, ਚਾਹੇ ਸਰਕਾਰੀ ਸਕੂਲ ਹੈ, ਚਾਹੇ ਮਾਨਤਾ ਪ੍ਰਾਪਤ ਹੈ, ਚਾਹੇ ਪ੍ਰਾਈਵੇਟ ਸਕੂਲ ਹੈ, ਕੋਈ ਵੀ ਸਕੂਲ ਜਿਹੜਾ ਉਹ ਇਹਨਾਂ ਦਿਨਾਂ ਦੇ ਵਿੱਚ ਨਹੀਂ ਖੁੱਲੇਗਾ। ਹਰ ਇੱਕ ਬੱਚੇ ਨੂੰ ਛੁੱਟੀ ਹੋਵੇਗੀ, ਹਰ ਇੱਕ ਅਧਿਆਪਕ ਨੂੰ ਛੁੱਟੀ ਹੋਵੇਗੀ। ਹਾਲਾਂਕਿ ਅਧਿਆਪਕ ਨੂੰ ਲੈ ਕੇ ਜ਼ਿਲ੍ਹਾ ਅਫਸਰ ਜਿਹੜੇ ਆ ਉਹ Order ਕਰਨਗੇ ਕਿ ਕਦੋਂ ਕਦੋਂ ਜਿਹੜੇ ਅਧਿਆਪਕ ਨੂੰ ਬੁਲਾਇਆ ਜਾ ਸਕਦਾ ਹੈ, ਸਰਕਾਰੀ ਅਧਿਆਪਕਾਂ ਨੂੰ। ਹਾਲਾਂਕਿ ਉਂਝ ਹਰ ਇੱਕ ਵਿਦਿਆਰਥੀ, ਹਰ ਇੱਕ ਟੀਚਰ ਨੂੰ ਛੁੱਟੀ ਦਾ ਜਿਹੜਾ ਇਹ ਐਲਾਨ ਕਰ ਦਿੱਤਾ ਗਿਆ ਹੈ। ਲੈਟਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਪੰਜਾਬ ਸਰਕਾਰ ਨੇ ਹੁਣੇ-ਹੁਣੇ ਛੁੱਟੀ ਦਾ ਐਲਾਨ ਕੀਤਾ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। 24 ਤੋਂ ਦੱਸਿਆ ਜਾ ਰਿਹਾ 24 ਦਸੰਬਰ ਤੋਂ 31 ਦਸੰਬਰ ਤੱਕ ਇਹ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਇਸ ਵਕਤ ਦੀ ਵੱਡੀ ਖਬਰ ਦੇ ਰਿਹਾ ਤੁਹਾਨੂੰ pro punjab tv ਤੇ ਔਰ ਜਾਣਕਾਰੀ ਹੋਰ ਦੇ ਰਿਹਾ, ਇਸ ਆਰਡਰ ਦੇ ਵਿੱਚ ਕੀ ਕੁਝ ਲਿਖਿਆ ਉਸ ਦੇ ਬਾਰੇ ਵੀ ਜਾਣਕਾਰੀ ਦੇਵਾਂਗੇ, ਪਰ ਸਭ ਤੋਂ ਪਹਿਲਾਂ ਜਿਹੜੀ ਇਹ ਜਾਣਕਾਰੀ ਸਾਡੇ ਤੱਕ ਪਹੁੰਚਦੀ ਆ, ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀ ਕਰ ਰਹੇ ਹਾਂ। 24 ਦਸੰਬਰ ਤੋਂ 31 ਦਸੰਬਰ ਤੱਕ ਦੀ ਸਰਦੀਆਂ ਦੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ।